ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਚੂੜਪੁਰ ਪਿੰਡ ਦੇ ਕੋਲ ਇੱਕ ਕਲੋਨੀ ਦੇ ਵਿੱਚ ਇੱਕ ਗੇਟ ਨੂੰ ਲੈ ਕੇ ਕਿਤੇ ਨਾ ਕਿਤੇ ਆ ਕੇ ਗੇਟ ਨੂੰ ਤੋੜਨ ਤੋਂ ਲੈ ਕੇ ਬੀਡੀਪੀਓ ਆਫਿਸ ਦੇ ਇੱਕ ਐਸਈਪੀਓ ਦੇ ਤੇ ਨਾਲ ਹੀ ਸਰਪੰਚ ਦੇ ਜਿਹੜੇ ਇੱਥੇ ਮੌਜੂਦਾ ਸਰਪੰਚ ਦੇ ਨਾਲ ਮਿਲ ਕੇ ਕੁਝ ਇਸ ਰਹਾਇਸ਼ ਦੁਆਰਾ, ਯਾਨੀ ਕਿ ਉਸ ਰਹਾਇਸ਼ ਦੇ ਮਾਲਕ ਨੇ ਗੰਭੀਰ ਆਰੋਪ ਲਗਾਏ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾਵਾਂਗਾ। ਇਹ ਜਿਹੜੀ ਜਗ੍ਹਾ ਤੁਹਾਨੂੰ ਦਿਖਾ ਰਹੇ ਹਾਂ, ਇਹ ਪੰਚਾਇਤੀ ਜਗ੍ਹਾ ਦੇ ਅਧੀਨ ਜਗ੍ਹਾ ਨਹੀਂ ਆਂਦੀ, ਜਿਸ ਦੇ ਪੁਖਤਾ ਜਿਹੜੇ ਪ੍ਰੂਫ ਹੈ ਤੁਹਾਨੂੰ ਪੀੜ੍ਹਤ ਦਿਖਾਊਗਾ। ਲੇਕਿਨ ਇਹ ਐਸਈਪੀਓ ਜਿਹੜਾ ਪੰਚਾਇਤ ਅਫਸਰ ਹੈ ਰਘੁਬੀਰ ਸਿੰਘ ਨੇ ਆਪਣੇ ਤਮਾਮ ਜਿਹੜੇ ਅਧਿਕਾਰੀਆਂ ਨੇ ਮਿਲ ਕੇ ਇਸ ਗੇਟ ਨੂੰ ਕੱਲ ਸਿੱਟਿਆ, ਤੋੜਤਾ। ਕਿਹਦੀ ਪਰਮਿਸ਼ਨ ਸੀ, ਉਸ ਦੇ ਬਾਰੇ ਗੱਲਬਾਤ ਵੀ ਅਸੀਂ ਕਰਾਂਗੇ ਉਹਨਾਂ ਐਸਈਪੀਓ ਜਿਹੜਾ ਰਘੁਬੀਰ ਸਿੰਘ ਨਾਲ ਵੀ। ਲੇਕਿਨ ਜਦਕਿ ਇਹ ਜਿਹੜੀ ਜਗ੍ਹਾ ਹੈ, ਇਹ ਪ੍ਰਾਈਵੇਟ ਕਲੋਨੀ ਹੈ ਔਰ ਇਹ ਜਿਹੜੇ ਮਲਕੀਅਤ ਜਿਹੜੀ ਹੈਗੀ ਹੈ, ਉਹ ਇਸੇ ਮਕਾਨ ਮਾਲਕ ਦੀ ਹੈਗੀ ਹੈ ਤੇ ਇਹ ਜਗ੍ਹਾ ਜਿਹੜੀ ਹੈਗੀ ਤੁਹਾਨੂੰ ਦਿਖਾ ਰਹੇ ਹਾਂ, ਇਹ ਜਗ੍ਹਾ ਵੀ ਉਸ ਮਕਾਨ ਮਾਲਕ ਦੀ ਹਦੂਦ ਦੇ ਵਿੱਚ ਆਂਦੀ ਹੈ। ਲੇਕਿਨ ਉਸ ਦੇ ਬਾਵਜੂਦ ਪੰਚਾਇਤ ਅਫਸਰ ਨੇ ਇਸ ਗੇਟ ਨੂੰ ਤੋੜ ਭੰਨ ਕੀਤੀ ਜੇਸੀਬੀ ਮਸ਼ੀਨ ਨਾਲ। ਆਖਿਰਕਾਰ ਕਿਹਦੀ ਬਿਨਾ ਦੇ ਉੱਪਰ, ਕਿਸ ਦਸਤਾਵੇਜ਼ ਦੇ ਬਿਨਾ ਦੇ ਉੱਪਰ ਰਘੁਬੀਰ ਸਿੰਘ ਨੇ ਕੁਝ ਪੁਲਿਸ ਮੁਲਾਜ਼ਮ ਮਿਲ ਕੇ ਇਸ ਪ੍ਰਾਈਵੇਟ ਜਗ੍ਹਾ ਦੀ ਜਿਹੜੀ ਗੇਟ ਨੂੰ ਥੱਲੇ ਸਿੱਟਤਾ, ਉਹਦਾ ਨੁਕਸਾਨ ਹੈ ਗਿਆ। ਤਾਂ ਪੀੜਿਤ ਪਰਿਵਾਰ ਸਾਡੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਤੁਹਾਡਾ? ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਜਤਵਿੰਦਰ ਸਿੰਘ ਮੇਰੇ ਪਾਪਾ ਦਾ ਨਾਮ ਆ।
ਹਾਂ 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 ਹਾਂ
ਅਸੀਂ ਪਿੰਡ ਦੇ ਵਸਨੀਕ ਆ। ਸਾਡੇ ਦਾਦੇ ਪੜਦਾਦੇ ਇੱਥੋਂ ਦੇ ਰਹਿਣ ਵਾਲੇ ਨੇ ਤੇ ਅਸੀਂ ਇੱਥੇ ਘਰ ਤਕਰੀਬਨ 6 ਸਾਲ ਹੋ ਗਏ ਲਿੱਤਿਆਂ ਨੂੰ ਤੇ ਆਹ ਸਾਡਾ ਘਰ ਰਿਹਾਇਸ਼ੀ ਆ।
ਜੀ ਜੀ
ਸਾਹਮਣੇ ਅਸੀਂ ਪਲਾਟ ਲਿੱਤਾ ਆ, ਪਾਰਕਿੰਗ ਵਾਸਤੇ ਆਪਣੇ ਲਿਆ ਆ ਤੇ ਅਸੀਂ ਇੱਥੇ ਗੇਟ ਲਗਾਇਆ ਸੀਗਾ ਤੇ ਉਹ ਸਿਕਿਉਰਿਟੀ ਲਈ ਲਗਾਇਆ ਸੀਗਾ।
ਠੀਕ ਹੈ।
ਇੱਕ ਦੋ ਬੰਦੇ ਨੂੰ ਇਤਰਾਜ਼ ਹੈ ਇਸ ਚੀਜ਼ ਬਾਰੇ, ਪਰ ਅਸੀਂ ਉਹਦੇ ਇਤਰਾਜ਼ ਕਰਕੇ ਇੱਕ ਇੱਕ ਸਿਕਿਉਰਿਟੀ ਲਈ ਗੇਟ ਲਾਇਆ ਸੀ। ਫਿਰ ਵੀ ਅਸੀਂ ਸਾਈਨ ਕਰਾਏ ਸਾਰਿਆਂ ਦੀ ਸਹਿਮਤੀ ਦੇ ਨਾਲ। ਅਸੀਂ ਸਾਰੇ ਪੰਚਾਂ ਦੇ ਸਾਈਨ ਹੋਏ, ਸਰਪੰਚ ਦੇ ਸਾਈਨ ਹੋਏ, ਮੁਹੱਲਾ ਨਿਵਾਸੀਆਂ ਦੇ ਸਾਈਨ ਹੋਏ।
ਇਹ ਸਰਪੰਚ ਦੇ ਸਾਈਨ ਹੈ ਜੀ, ਕੁਲਵੀਰ ਕੌਰ ਇੱਥੇ
ਹਾਂਜੀ,
ਪਿੰਡ ਚੂੜਪੁਰ ਦੀ ਸਰਪੰਚ ਦੇ ਸਾਈਨ ਕੀਤੇ ਹੈ। ਇੱਕ ਬੇਨਤੀ ਪੱਤਰ, ਇਹ ਬੇਨਤੀ ਪੱਤਰ ਸੀ।
ਸਾਡੇ ਬਾਰੇ। ਹਾਂਜੀ, ਇਹ ਬੇਨਤੀ ਪੱਤਰ ਸੀਗਾ ਜਿਹਦੇ ਸਾਰਿਆਂ ਦੀ ਸਹਿਮਤੀ ਨਾਲ ਗੇਟ ਲੱਗਿਆ, ਸਾਡੇ ਮੁਹੱਲੇ ਨਿਵਾਸੀ ਨੇ ਜਿਹੜੇ ਰਹਿੰਦੇ ਨੇ।
ਅੱਛਾ ਜੀ।
ਤੇ ਇਸ ਤੋਂ ਬਾਅਦ ਇੱਕ ਔਰਤ ਆ ਜਿਨ੍ਹਾਂ ਨੂੰ ਸਾਡੇ ਤੋਂ ਕੋਈ ਇਤਰਾਜ਼ ਆ, ਸਾਡੀ ਗਵੰਡਣ ਭਾਵਨਾ ਅਰੋੜਾ ਹੈ ਨਾ, ਇਹਨਾਂ ਨੂੰ ਇਤਰਾਜ਼ ਸੀਗਾ, ਪਰ ਫਿਰ ਵੀ ਇਹ ਲੈਟਰ ਦੇ ਨਾਲ ਇਸ ਤੋਂ ਬਾਅਦ ਇਹਨਾਂ ਨੇ ਬੀਡੀਪੀਓ ਆਫਿਸ ਦੇ ਵਿੱਚ ਸਾਡੀ ਕੰਪਲੇਂਟ ਕੀਤੀ, ਜਿਸ ਕਰਕੇ ਗੇਟ ਨੂੰ ਲੈ ਕੇ, ਤੇ ਜਿਸ ਕਰਕੇ ਬੀਡੀਪੀਓ ਸਾਹਿਬ ਨੇ ਸਾਨੂੰ ਸੱਦਿਆ ਤੇ ਉਹਨਾਂ ਨੇ ਇੰਨੀ ਸਾਡੇ ਨਾਲ ਗੱਲਬਾਤ ਨਹੀਂ ਹੋਈ ਉਹਨਾਂ ਦੀ ਵੈਸੇ।
ਗੁਆਂਢੀ, ਠੀਕ ਹੈ ਜੀ। ਗੇਟ ਨੂੰ ਲੈ ਕੇ। ਜੀ। ਦਸਤਾਵੇਜ਼ ਦਿਖਾਏ ਤੁਸੀਂ ਆਪਣੇ ਮਕਾਨ ਦੇ ਸਾਰੇ?
ਹਾਂਜੀ, ਸਾਰੇ ਅਸੀਂ ਸਾਰੇ ਕਾਗਜ਼ ਪੱਤਰ ਦਿਖਾਏ ਸੀਗੇ। ਅਸੀਂ ਆਪਣੇ ਦੋਨੋਂ ਪਲਾਟਾਂ ਦੀਆਂ ਰਜਿਸਟਰੀਆਂ ਦਿਖਾਈਆਂ, ਬਕਾਇਦਾ ਜਿਹੜਾ ਬੇਨਤੀ ਪੱਤਰ ਹੈ ਅਸੀਂ ਲੈ ਕੇ ਗਏ ਸੀਗੇ ਵੀ ਸਭ ਦੀ ਸਹਿਮਤੀ ਦੇ ਨਾਲ ਅਸੀਂ ਗੇਟ, ਅਸੀਂ ਉਹਨਾਂ ਤੋਂ ਮਤਲਬ ਕਿ ਰਿਕੁਐਸਟ ਲਈ ਸੀਗੀ, ਜਿੱਥੇ ਸਾਰਿਆਂ ਨੂੰ ਕੋਈ ਇਤਰਾਜ਼ ਨਹੀਂ ਸੀਗਾ, ਸਭ ਦੇ ਸਾਈਨ ਹੋਏ ਹੋਏ ਨੇ ਤੇ ਗੇਟ ਲੱਗਿਆ ਸਾਡਾ।
ਜੀ ਜੀ ਉਸ ਤੋਂ ਬਾਅਦ ਫਿਰ ਗਿਰਾਤਾ?
ਉਸ ਤੋਂ ਬਾਅਦ 3 ਤਰੀਕ ਨੂੰ, 3 ਤਰੀਕ ਮਾਰਚ 2025 ਨੂੰ ਜਿਹੜੇ ਹੈਗੇ ਆ BDPO ਸਾਹਿਬ ਨੇ ਆਹ ਵਾਲਾ ਪੱਤਰ ਜਿਹੜਾ ਕੱਢਿਆ, ਇਹਦੇ ਵਿੱਚ ਦੇਖ ਸਕਦੇ ਹੋ, ਉਹਦੇ ਵਿੱਚ ਲਿਖਿਆ ਹੋਇਆ ਕਿ ਇਹ ਸਾਰੀ ਸਰਕਾਰੀ ਜਗ੍ਹਾ, ਅੱਧੀ ਗਲੀ ਦੇ ਵਿੱਚ ਲੱਗਿਆ ਹੋਇਆ ਗੇਟ, ਹਾਲਾਂਕਿ ਗੇਟ ਸਾਡੀ ਜਗ੍ਹਾ ਦੇ ਅੰਦਰ ਲੱਗਿਆ ਹੋਇਆ।
ਬਿਲਕੁਲ।
ਅਸੀਂ ਇੱਕ ਇੱਕ ਗਿੱਠ ਗਿੱਠ ਜਗ੍ਹਾ ਵੀ ਛੱਡੀ ਹੈ ਬਕਾਇਦਾ।
ਅੱਛਾ ਜੀ, ਉਸ ਤੋਂ ਬਾਅਦ ਫਿਰ ਢਾਤਾ ਇਹਨਾਂ ਨੇ?
ਤੇ ਹਾਂਜੀ, ਇਹ ਲੈਟਰ ਲੈ ਕੇ ਇਸ ਤੋਂ ਬਾਅਦ ਜਦੋਂ ਲੈਟਰ ਅਸੀਂ ਗਏ, ਜਦੋਂ ਉਹਨਾਂ ਨੇ ਆ ਲੈਟਰ ਭੇਜੀ ਤੇ ਅਸੀਂ ਕਿਹਾ, ਅਸੀਂ ਆਪਣੇ ਸਾਰੇ ਕਾਗਜ਼ ਪੱਤਰ ਅਗੇਨ ਲੈ ਕੇ ਗਏ ਤੇ ਉਹਨਾਂ ਨੇ ਫਿਰ ਅਸੀਂ ਕਿਹਾ ਤੁਸੀਂ ਇਨਕੁਆਇਰੀ ਕਰੋ ਸਾਡੀ ਸਾਰੀ ਜੋ ਵੀ ਹੈਗਾ ਪ੍ਰੋਪਰ। ਉਹਨਾਂ ਨੇ ਇਨਕੁਆਇਰੀ ਕੀਤੀ, ਉਹਨਾਂ ਨੇ ਬੰਦੇ ਭੇਜੇ, ਇਨਕੁਆਇਰੀ ਕੀਤੀ। ਉਸ ਤੋਂ ਬਾਅਦ 20 ਤਰੀਕ ਨੂੰ, 20 ਮਾਰਚ ਨੂੰ ਉਹਨਾਂ ਨੇ ਫਿਰ ਇਹ ਪਾਇਆ ਪੱਤਰ ਕੱਢਿਆ, 627 ਪੱਤਰ ਕੱਢਿਆ, ਜਿਹਦੇ ਵਿੱਚ ਲਿਖਿਆ ਜਾਂਦਾ ਹੈ ਟੋਟਲੀ ਵੀ 3 ਤਰੀਕ ਨੂੰ ਜਿਹੜਾ ਪਿਆ ਆ ਉਹ ਗ੍ਰਾਮ ਪੰਚਾਇਤ ਦੀ ਜਿਹੜੀ
ਚੂੜਪੁਰ ਲੋੜੀ ਦੀ ਜਗ੍ਹਾ ਨਹੀਂ ਹੈ, ਜਗ੍ਹਾ ਨਹੀਂ, ਪ੍ਰਾਈਵੇਟ ਪ੍ਰਾਪਰਟੀ ਅਨੁਸਾਰ ਇਹ ਜਿਹੜੀ ਗਲੀ ਹੈਗੀ ਆ, ਰਸਤਾ ਪ੍ਰਾਈਵੇਟ ਪ੍ਰਾਪਰਟੀ ਆ ਅਤੇ ਪੰਚਾਇਤ ਦਾ ਮਾਲਕੀ ਹੱਕ ਨਹੀਂ, ਰਸਤਾ ਨਹੀਂ ਹੈ,
ਨਹੀਂ ਹੈ ਤੇ ਪਰੰਤੂ ਸ਼ਿਕਾਇਤ ਪੜਤਾਲ ਮਾਲਕੀ ਵਾਲਾ ਰਸਤਾ ਨਹੀਂ ਹੈ। ਇਸ ਲਈ ਆਪ ਨੂੰ ਦਰਖਾਸਤ ਦਿੱਤੀ ਹੈ ਕਿ ਇਹਦੇ ਵਿੱਚ ਦਫ਼ਤਰ BDPO ਸਾਹਿਬ ਦੀ ਕੋਈ ਵੀ ਕਾਰਵਾਈ ਨਹੀਂ ਬਣਦੀ, ਦਖਲ ਅੰਦਾਜ਼ੀ ਬਕਾਇਦਾ ਸਾਡੇ ਜਿਹੜੇ ਜਿਨ੍ਹਾਂ ਨੂੰ ਸਾਡੇ ਗੇਟ ਨਾਲ ਇਤਰਾਜ਼ ਆ ਉਹਨਾਂ ਦੇ ਸਾਈਨ ਹੋਏ ਨੇ, ਥੱਲੇ ਮਿੱਟੀ ਵੀ ਪਾਈ ਹੋਈ ਹੈ, ਸਾਰੇ ਸਾਈਨ ਹੋਏ ਨੇ।
ਦਖਲਅੰਦਾਜ਼ੀ ਨਹੀਂ ਹੈ, ਨਹੀਂ ਬਣਦੀ।
ਇਸ ਤੋਂ ਬਾਅਦ ਕੀ ਹੋਇਆ, ਕੱਲ੍ਹ ਸਾਡੇ ਘਰ ਵਿੱਚ ਕੋਈ ਵੀ ਨਹੀਂ ਸੀਗਾ, ਮੇਰੇ ਪਾਪਾ ਕੰਮ 'ਤੇ ਗਏ ਹੋਏ ਸੀ ਤੇ ਮੈਂ ਤੇ ਮੇਰੇ ਮੰਮਾ ਦਵਾਈ ਲੈਣ ਗਏ ਸੀ।
ਜੀ
ਐਕਚੁਅਲੀ ਮੇਰੇ ਮੰਮਾ ਤੇ ਫ੍ਰੈਕਚਰ ਹੋਇਆ ਆ ਤੇ
ਜੀ। ਫਿਰ ਉਸ ਤੋਂ ਬਾਅਦ ਤੁਹਾਨੂੰ ਕਿੰਨੇ ਕੁ ਬੰਦੇ ਇੱਥੇ ਆਏ ਸੀ?
ਲਗਭਗ 15 ਤੋਂ 20 ਬੰਦੇ ਆਏ। ਕੱਲੀ ਮੇਰੀ 17 ਸਾਲ ਦੀ ਭੈਣ ਘਰੇ ਕੱਲੀ ਸੀ।
ਓਕੇ,
ਇੱਕ ਬੱਚਾ ਇੰਨੇ ਬੰਦੇ ਦੇਖ ਕੇ ਹਬੜਾ ਤੇ ਜਾਂਦਾ ਹੀ ਆ।
ਬਿਲਕੁਲ ਬਿਲਕੁਲ।
ਨਾ ਸਾਨੂੰ ਕੋਈ ਉਹਨਾਂ ਨੇ ਇਤਲਾਹ ਦਿੱਤੀ, ਨਾ ਹੀ ਮੇਰੀ ਭੈਣ ਨਾਲ ਕੋਈ ਕਿਹਾ ਵੀ ਬੇਟਾ ਤੁਹਾਡੇ ਮਾਂ ਪਿਓ ਕਿੱਥੇ ਨੇ ਵੀ ਤੁਸੀਂ ਭੇਜੋ। ਇੱਕ ਬੱਚਾ ਤੇ ਡਰ ਹੀ ਜਾਂਦਾ। ਨਾ ਮੈਂ ਸੀ ਘਰੇ, ਨਾ ਮੇਰਾ ਭਾਈ, ਨਾ ਮੇਰੇ ਪਾਪਾ ਤੇ ਨਾ ਮੇਰੀ ਮੰਮਾ ਸੀਗੇ। ਤੇ ਇਹਨੂੰ ਪਤਾ ਵੀ ਨਹੀਂ, ਇਹ ਸੁੱਤੀ ਪਈ ਸੀ, ਇੱਕੋਦਮ ਮੈਨੂੰ ਆਵਾਜ਼ ਆਈ ਤੇ ਇਹ ਆਈ, ਇਹਨੇ ਗੇਟ ਖੋਲ੍ਹਤਾ।
ਤੇ ਜੇਸੀਬੀ ਮਸ਼ੀਨ ਹਟਾਤਾ ਮਸ਼ੀਨ।
ਇਸ ਨੇ ਇਹਨੂੰ ਪਕੜ ਕੇ ਰੱਖਿਆ। ਫਿਰ ਇਹਨੇ ਬੋਲਣ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਲੈਟਰ ਦਿਖਾਓ, ਮੈਨੂੰ ਆਰਡਰ ਦਿਖਾਓ, ਕਿਹਦੇ ਆਏ ਆ।
ਅੱਛਾ ਜੀ, ਤੁਸੀਂ ਰੋਕਿਆ ਸੀ?
ਮੇਰੀ ਸਿਸਟਰ ਨੇ ਰੋਕਿਆ।
ਹਾਂਜੀ, ਮੈਂ ਰੋਕਿਆ ਸੀ ਉਹਨਾਂ ਨੂੰ।
ਕੌਣ ਸੀ, ਕੌਣ ਸੀ,
ਮੈਂ ਬਹੁਤ ਜਾਣੇ ਸੀ, 15 ਕੁ ਜਾਣੇ ਸੀ। I don't think so ਵੀ ਮੈਨੂੰ ਕਲੀਅਰਲੀ ਨਹੀਂ ਪਤਾ ਕੌਣ ਸੀ, ਬਟ ਜਦੋਂ ਮੈਂ ਨੀਚੇ ਆਈ, ਮੈਂ ਗੇਟ ਖੋਲ੍ਹਿਆ, ਮੈਂ ਕਿਹਾ ਇਹ ਸਾਡੇ ਹੱਦ ਦੇ ਵਿੱਚ ਹੈ ਗੇਟ, ਤੁਸੀਂ ਨਹੀਂ ਉਤਾਰ ਸਕਦੇ, ਮੈਨੂੰ ਔਡਰ ਦਿਖਾਓ। ਬਟ ਉਹਨਾਂ ਨੇ ਮੇਰੀ ਗੱਲ ਨਾ ਸੁਣਦੇ ਹੋਏ, ਕੋਈ ਨਹੀਂ ਸੁਣੀ, ਮੈਨੂੰ ਇਗਨੋਰ ਕਰਦੇ ਹੋਏ ਉਹ ਅੰਦਰ ਆਏ ਅਤੇ ਉਹਨਾਂ ਨੇ ਗੇਟ ਖੋਲ੍ਹਿਆ ਅਤੇ ਮੈਨੂੰ ਪਕੜ ਕੇ ਰੱਖ ਲਿਆ। ਮੈਂ ਬਹੁਤ ਕੋਸ਼ਿਸ਼ ਕੀਤੀ, ਮੈਨੂੰ ਇਹ ਨਹੀਂ ਪਤਾ ਕਿਹਨੇ ਪਕੜੇ।
ਕਿਹਨੇ ਪਕੜਿਆ ਤੁਹਾਨੂੰ? ਤੁਹਾਨੂੰ ਕਿਹਨੇ ਪਕੜਿਆ? ਕਿ ਲੇਡੀ ਸੀ, ਜੈਂਟਸ ਸੀ?
ਹਾਂਜੀ, ਲੇਡੀ ਸੀਗੇ ਅਤੇ ਉਹ ਪੁਲਿਸ ਵਾਲੇ ਸੀਗੇ, ਉਹਨਾਂ ਨੇ ਮੈਨੂੰ ਪਕੜਿਆ ਅਤੇ ਮੈਂ ਉਹਨਾਂ ਨੂੰ ਛੁਡਾਇਆ ਵੀ ਮੈਨੂੰ ਜਾਣ ਦਿਓ, ਵੀ ਗਲਤ ਹੈ, ਤੁਸੀਂ ਮੈਨੂੰ ਦਿਖਾਓ ਕਿੱਥੇ ਲਿਖਿਆ ਵੀ ਤੁਸੀਂ ਇਹਨੂੰ ਢਾਹ ਸਕਦੇ ਹੋ।
ਓਕੇ,
ਬਟ ਉਹਨਾਂ ਨੇ ਮੇਰੀ ਗੱਲ ਨਾ ਸੁਣਦੇ ਹੋਏ ਮੈਨੂੰ ਕੱਸ ਕੇ ਪਕੜਿਆ, ਜੋ ਕਿ I don't think so ਸਹੀ ਗੱਲ ਹੈ ਵੀ ਤੁਸੀਂ ਇੱਦਾਂ ਕਿਸੇ ਨੂੰ ਨਹੀਂ ਪਕੜ ਕੇ ਰੱਖ ਸਕਦੇ। ਬਟ ਮੈਂ ਬਹੁਤ ਬੋਲੀ ਅਤੇ ਉਹਨਾਂ ਨੇ ਫਿਰ ਮੈਨੂੰ ਪਕੜ ਗਿਆ ਅਤੇ ਗੇਟ ਢਾਹ ਤਾ।
ਜਿਹੜਾ
ਹਾਂਜੀ।
ਅਸੀਂ ਹੁਣ ਬਹੁਤ ਇਨਸਿਕਿਉਰ ਹਾਂ, ਸਾਨੂੰ ਕੋਈ ਸਿਕਿਉਰਿਟੀ ਨਹੀਂ ਫੀਲ ਹੁੰਦੀ, ਕਿਉਂਕਿ ਅਸੀਂ ਵੀ ਇੱਥੇ ਬਹਿੰਦੇ ਹਾਂ, ਕੋਈ ਵੀ ਗਲੀ ਆ ਆਉਂਦਾ ਆ ਬੰਦਾ ਹੈ ਨਾ, ਸਾਡੇ ਘਰ ਦੇ ਅੱਗਿਓਂ ਦੀ ਘੁਮਾ ਕੇ ਬਾਈਕ ਜਾਂਦੇ ਆ ਨਾ, ਅਸੀਂ ਇਨਸਿਕਿਉਰ ਫੀਲ ਕੀਤਾ। ਹੁਣ ਸਾਡਾ ਗੇਟ ਟੁੱਟ ਚੁੱਕਿਆ, ਅਸੀਂ ਬਿਲਕੁਲ ਇਨਸਿਕਿਉਰ ਹਾਂ। ਅਸੀਂ ਦੋ ਭੈਣਾਂ, ਮੇਰੀ ਮਾਤਾ ਆ ਉਹ ਵੀ ਇਨਸਿਕਿਉਰ ਨੇ, ਸਾਡਾ ਛੋਟਾ ਭਰਾ ਆ ਉਹ ਵੀ ਇਨਸਿਕਿਉਰ।
ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਪਹਿਲਾਂ ਗੇਟ ਸੀ, ਤੁਸੀਂ ਆਪਣੇ ਆਪ ਸੁਰੱਖਿਅਤ ਮਹਿਸੂਸ ਕਰਦੇ ਸੀ ਘਰ?
ਜੀ ਬਿਲਕੁਲ ਕਰਦੇ ਸੀ ਜੀ। ਹਾਂਜੀ, ਮੈਂ ਤਾਂ ਦੇਖੋ ਸ਼ੂਗਰ ਦਾ ਪੇਸ਼ੈਂਟ ਹਾਂ, ਮੇਰੀ ਲੱਤ ਵੀ ਟੁੱਟੀ ਹੋਈ ਹੈ। ਮੈਂ ਬਹੁਤ ਪਰੇਸ਼ਾਨ ਹਾਂ ਕਿਉਂਕਿ ਮੈਨੂੰ ਐਂ ਸੀ ਕਿ ਮੇਰੇ ਬੱਚੇ, ਮੈਂ ਜਿਵੇਂ ਦਵਾਈ ਦਾਰੂ ਲੈਣ ਜਾਂਦੀ ਹਾਂ, ਮੇਰੇ ਬੱਚਿਆਂ ਨੂੰ ਗੇਟ ਲੱਗਿਆ।
ਲੜਕੀਆਂ ਘਰ ਚੱਲਦੀਆਂ। ਹਾਂ,
ਮੇਰਾ ਬੱਚਾ ਅੱਜ 10 ਸਾਲ ਦਾ ਬੇਟਾ, ਅਤੇ ਜੇ ਇਹਦਾ ਮਤਲਬ ਇਹ ਵੀ ਜੇ ਬੇਟੀਆਂ ਜਵਾਨ ਨੇ ਜਾਂ ਘਰ ਦੇ ਵਿੱਚ ਕਿਸੇ ਦੇ ਘਰ ਜਾ ਕੇ ਅਤੇ ਢਾਇਆ ਜਾਵੇ, ਇਹ ਤਾਂ ਤੁਸੀਂ ਦੱਸੋ ਵੀ ਇਹ ਸਹੀ ਹੈ? ਇਹ ਧੀਆਂ ਵਾਸਤੇ ਸਹੀ ਹੈ? ਕੋਈ ਵੀ ਕਿਸੇ ਦੀ ਵੀ ਧੀ ਹੋਵੇ, ਧੀ ਘਰ ਦੇ ਵਿੱਚ ਹੋਵੇ ਤਾਂ ਕਿਸੇ ਨੂੰ ਐਂ ਢਾਉਣਾ ਚਾਹੀਦਾ ਕਿ 15-20 ਜਣੇ ਆ ਕੇ ਮੇਰੀ ਬੇਟੀ ਨੂੰ ਕੱਸ ਕੇ ਪਕੜਿਆ ਉਹਨਾਂ ਨੇ। ਬੱਚਾ ਡਿਪਰੈਸ਼ਨ 'ਚ ਹੁੰਦਾ, ਬੱਚਾ ਕਿੰਨੀ ਟੈਨਸ਼ਨ 'ਚ ਹੁੰਦਾ, ਤੁਸੀਂ ਦੱਸੋ। ਇੱਕਦਮ ਬੱਚਾ ਸੋ ਰਿਹਾ ਸੀ ਅਤੇ ਆ ਕੇ ਇਹਨਾਂ ਨੇ, ਬਹੁਤ ਪਰੇਸ਼ਾਨੀ ਵਾਲੀ ਗੱਲ ਹੈ। ਅਤੇ ਮੈਂ ਆ ਕੇ ਆਪ ਬਿਲਕੁਲ, ਮੈਂ ਤਾਂ ਆਪ ਸੁਣ ਕੇ ਬਹੁਤ ਹੀ ਘਬਰਾ ਗਈ, ਬਹੁਤ ਗਲਤ ਗੱਲ ਹੈ।
ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਗੇਟ ਢਾਹ ਕਿੰਨਾ ਕਿ ਨਜਾਇਜ਼ ਹੈ, ਕਿੰਨਾ ਜਾਇਜ਼ ਕੀਤਾ ਉਹਨੇ?
ਦੇਖੋ ਸਰ, ਇਹ ਬਹੁਤ ਗਲਤ ਗੱਲ ਹੈ। ਦੇਖੋ, ਇਹ ਪਹਿਲਾਂ ਜਦੋਂ ਵੀ ਆਪਾਂ ਕੋਈ ਕਿਸੇ ਦਾ ਘਰ ਜਾਂ ਕੋਈ ਆਪਾਂ ਜੀ ਸਰਕਾਰੀ ਜਗ੍ਹਾ ਜਾਂ ਕੋਈ ਆਪਾਂ ਨੋਟਿਸ ਦਿੰਦੇ ਹਾਂ, ਉਹਨਾਂ ਨੂੰ ਹਫ਼ਤਾ 10 ਦਿਨ ਪਹਿਲਾਂ ਇਹਨਾਂ ਨੂੰ ਨੋਟਿਸ ਦੇਣਾ ਚਾਹੀਦਾ ਸੀ ਵੀ ਭਾਈ ਇਹ ਗੱਲ ਨਹੀਂ ਸਹੀ ਹੈਗੀ।
ਜੀ
ਬਾਕੀ ਇਹਨਾਂ ਦੇ ਪੇਰੈਂਟਸ ਨਹੀਂ ਸੀਗੇ, ਉਹ ਬੇਟੀ ਇਕੱਲੀ ਸੀਗੀ। ਅਸੀਂ ਕੈਮਰੇ 'ਚ ਵੀ ਦੇਖਿਆ, ਦੋ ਸਿਵਲ ਵਰਦੀ ਸੀ, ਬਾਕੀ ਪੁਲਿਸ ਵਾਲੇ ਸੀ, SHO ਸਾਹਿਬ ਸੀ। ਉਹ ਬੱਚੀ ਨੇ ਚਲੋ ਕਈ ਵਾਰ ਆਪਣਾ ਕੱਪੜੇ ਵੀ ਇੱਦਾਂ ਪਾਏ ਹੁੰਦੇ, ਉਹ ਇੱਕਦਮ ਘਬਰਾ ਕੇ ਉੱਠ ਕੇ ਆ ਗਈ। ਬਾਕੀ ਆਲੇ ਦੁਆਲੇ ਕੋਈ ਨਹੀਂ ਸੀਗਾ, ਬਾਕੀ ਆਸੇ ਪਾਸੇ ਖੜੇ ਸੀ। ਉਹ ਬੱਚੀ ਬੋਲ ਰਹੀ ਸੀ ਵੀ ਤੁਸੀਂ ਕਿਉਂ ਕਰ ਰਹੇ ਹੋ। ਉਹ ਪਹਿਲਾਂ ਆਰਡਰ ਦਿੰਦੇ, ਸਰਪੰਚ ਆਰਡਰ ਦਿੰਦੇ, ਆਰਡਰ ਦੇ ਕੇ ਦੱਸਦੇ ਭਾਈ ਇਹ ਆਪਣਾ ਜੋ ਵੀ ਕਾਰਵਾਈ ਬਣਦੀ ਸਰ ਕਰਦੇ, ਹੈਲਪ ਕਰਦੇ ਵੀ ਭਾਈ ਸਾਨੂੰ ਕਿਉਂ ਤੁਸੀਂ ਇੱਦਾਂ ਤੰਗ ਕੀਤਾ ਜਾ ਰਿਹਾ। ਪਰ ਇਹ ਇਨਸਾਫ ਨਹੀਂ ਹੋਇਆ, ਇਹ ਬਹੁਤ ਗਲਤ ਕੀਤਾ ਕਿ ਦੇਖੋ ਹੁਣ ਵੀ ਕੋਈ ਆ ਕੇ ਇੱਦਾਂ ਚਲੇ ਜਾਂਦਾ, ਇਹ ਅੰਦਰ ਬੈਠੇ ਨੇ, ਹੁਣ ਕਿਸੇ ਟਾਈਮ ਦਵਾਈ ਲੈਣ, ਉਹ ਆਪ ਪ੍ਰਾਈਵੇਟ ਜੋਬ ਕਰਦੇ ਨੇ, ਹੈਂਡੀਕੈਪਟਾਂ ਦਾ ਰਿਕਾਰਡਿੰਗ ਤੁਸੀਂ ਚੈੱਕ ਕਰਿਓ ਤੁਸੀਂ।
ਅਸੀਂ ਤੁਹਾਨੂੰ ਰਿਕਾਰਡਿੰਗ ਦਿਖਾਵਾਂਗੇ ਸਵੇਰੇ, ਸਾਡੇ ਨਾਲ ਆਏ ਨੇ।
ਪਰ ਇਹ ਬੱਚੀ ਨਾਲ ਇਸ ਤਰ੍ਹਾਂ ਧੱਕੇ ਕਿਸੇ ਦੀ ਵੀ ਧੀ ਭੈਣ ਹੋਵੇ, ਆਪਾਂ ਨੂੰ ਕੋਈ ਸਾਹਮਣੇ ਹੋਵੇ, ਆਪਾਂ ਸੱਤ ਬਗਾਨਵੇਂ ਆਪਾਂ ਤਾਂ ਵੀ ਕਹਿੰਦੇ ਵੀ ਨਹੀਂ ਵੀ ਇਹ ਗਲਤ ਕੰਮ ਆ, ਇਹ ਰੋਕਣਾ ਚਾਹੀਦਾ ਸੀ ਜਦ ਕਿ ਮਾਂ ਬਾਪ ਘਰੇ ਨਹੀਂ ਸੀਗੇ। ਇਹ ਬਹੁਤ ਗਲਤ ਆ ਜੀ।
ਕਿੱਦਾਂ ਦੇਖਦੇ ਹੋ, ਬਿਨਾਂ ਮਾਂ ਪਿਓ ਘਰ ਨਹੀਂ ਸੀ, ਛੋਟੀ 17 ਸਾਲਾਂ ਦੀ ਨਾਬਾਲਗ ਬੱਚੀ ਘਰ ਦਾ, ਲੇਕਿਨ ਜੇ ਸਰਕਾਰ ਨੇ ਪੰਚਾਇਤ ਦੇ ਅਫਸਰ ਨੇ ਵੀ ਕਾਰਵਾਈ ਕਰਨੀ ਸੀ ਤਾਂ ਪਹਿਲਾਂ ਜਾਂ ਤਾਂ ਫੋਨ ਤੇ ਗੱਲ ਕਰਦੀ ਜਾਂ ਇਹਨਾਂ ਨੂੰ ਉਡੀਕਦੀ। ਕੀ ਲੱਗਦਾ ਵੀ ਇਹ ਗਲਤ ਕੀਤਾ ਉਹਨਾਂ ਸਰਕਾਰੀ ਅਫਸਰਾਂ ਨੇ?
ਬਿਲਕੁਲ ਗਲਤ ਕੀਤਾ, ਬਿਲਕੁਲ ਗਲਤ ਕੀਤਾ। ਇਹਨਾਂ ਨੂੰ ਪਹਿਲਾਂ ਇਤਲਾਹ ਦੇਣੀ ਚਾਹੀਦੀ ਸੀ, 1-2 ਦਿਨ ਦਾ ਟਾਈਮ ਦੇਣਾ ਚਾਹੀਦਾ ਸੀ। ਔਰ ਉੱਤੋਂ ਦੀ ਬੱਚਾ ਘਰ ਇਕੱਲਾ, ਲੇਡੀਜ਼ ਦੇ ਕਿਤੇ ਵੀ ਹੱਥ ਟੱਚ ਹੋ ਸਕਦਾ। ਇਹ ਚੀਜ਼ ਬਿਲਕੁਲ ਅਨਲੀਗਲ ਆ। ਇੱਦਾਂ ਕਿਸੇ ਦੇ ਘਰੇ ਆਉਣ ਤੋਂ ਪਹਿਲਾਂ ਬੰਦਾ ਰਿਸ਼ਤੇਦਾਰ ਵੀ ਫੋਨ ਕਰਦਾ, ਬਟ ਇੱਦਾਂ ਇੱਕਦਮ ਅਚਾਨਕ ਇਹ ਕੰਮ ਕਰਨਾ ਬਹੁਤ ਗਲਤ ਆ। ਸਾਡੀ ਨਿਗਾਹ 'ਚ ਤਾਂ ਬਹੁਤ ਗਲਤ ਆ।
ਕਿੱਦਾਂ ਦੇਖਦੇ ਹੋ ਹੁਣ ਇਹ ਗੇਟ ਤੋੜਤਾ ਹੈ ਇੱਥੇ, ਜਦੋਂ ਤੁਹਾਡਾ ਚੂੜਪੁਰ ਰੋਡ ਹੈ, ਇੱਥੇ ਲੋਕ ਕਾਫੀ ਇੱਥੇ ਤੁਹਾਨੂੰ ਬੜੇ ਗੱਲਾਂ ਸੁਣਨ ਮਿਲਦੀਆਂ, ਸਨੈਚਿੰਗ ਵੀ ਹੁੰਦੀ ਹੈ, ਨਸ਼ੇੜੀ ਵੀ ਇੱਥੋਂ ਆਉਂਦੇ ਆ, ਤਾਂ ਕਿੰਨੀ ਹੁਣ ਤੁਹਾਡੀ ਸੁਰੱਖਿਆ ਕਿ ਸੇਫ ਨਹੀਂ ਹੋਊਗੀ?
ਹਾਂਜੀ ਹਾਂਜੀ, ਬਿਲਕੁਲ ਜੀ। ਮਤਲਬ ਇਹ ਹੈ ਕਿ ਇਸ ਚੀਜ਼ ਤੋਂ ਫੀਲ ਹੋ ਗਿਆ ਕਿ ਆਪਾਂ ਕਿਸੇ ਦੇ ਘਰੇ ਵੀ ਅਚਾਨਕ ਹੀ ਆਪਣੀ ਮਰਜ਼ੀ ਨਾਲ ਜਾ ਸਕਦੇ ਹਾਂ। ਇਹ ਆਪਣਾ ਬੋਲਬਾਲਾ ਵਾ। ਜਿਹਨੇ ਵੀ ਮਤਲਬ ਇਹ ਚੀਜ਼ ਦਿਖਾਈ ਆ, ਆਪਣੀ ਇੰਨੀ ਲਾਣੇਦਾਰੀ ਦਿਖਾਈ ਦਿੱਤੀ, ਤਾਂ ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਕੋਈ ਸੇਫ ਨਹੀਂ ਹੈਗਾ। ਅਸੀਂ ਇਸ ਪਰਿਵਾਰ ਨੂੰ ਲੈ ਕੇ ਨਹੀਂ ਚੱਲ ਰਹੇ, ਮਤਲਬ ਕਿਤੇ ਵੀ ਕੁਝ ਵੀ ਹੋ ਸਕਦਾ। ਇਨਸਾਨੀਅਤ ਦੇ ਨਾਤੇ ਕਿਸੇ ਨੂੰ ਵੀ ਕੋਈ ਵੀ ਇੱਦਾਂ ਲੇਡੀਜ਼ ਨੂੰ ਹੱਥ ਪਾ ਸਕਦਾ।
ਹਾਂ,
ਇਹ ਚੀਜ਼ ਗਲਤ ਆ, ਬਹੁਤ ਗਲਤ ਆ।
ਹੁਣ ਬੇਟੀ ਤਾਂ ਸਾਰਿਆਂ ਦੀ ਸਾਂਝੀਆਂ ਹੁੰਦੀਆਂ ਨੇ ਜੀ।
ਸਾਰਿਆਂ ਦੀਆਂ ਬੇਟੀਆਂ ਸਾਂਝੀਆਂ ਨੇ।
ਕੀ ਦੇਖਦੇ ਹੋ ਜਿਹੜੀ ਕਾਰਵਾਈ ਕੀਤੀ ਹੈ ਵੀ ਇਹਨਾਂ ਅਧਿਕਾਰੀਆਂ ਤੇ ਹੁਣ ਉੱਚ ਅਧਿਕਾਰੀ ਬਣਦੀ ਕਾਰਵਾਈ ਹੋਣੀ ਚਾਹੀਦੀ ਨਾ ਤੇ ਜਿਹਨਾਂ ਨੇ ਇਦਾਂ ਤੋੜਿਆ ਬਿਨਾਂ ਕਿਸੇ ਪਰਮਿਸ਼ਨ?
ਹਾਂਜੀ ਹਾਂਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪੁੱਛਗਿੱਛ ਹੋਣੀ ਚਾਹੀਦੀ ਹੈ ਵੀ ਕਿਉਂ ਕੀਤਾ। ਤੁਹਾਡੇ ਕੋਲ ਨੋਟਿਸ ਦਿਖਾਓ, ਕਿਹੜਾ ਲੀਗਲ ਨੋਟਿਸ ਆ? ਸਾਹਮਣੇ ਪਾਰਕਿੰਗ ਆ, ਉੱਥੇ ਆਉਂਦੇ ਜਾਂਦੇ ਮੁੰਡੇ ਘੁੰਮਦੇ। ਹੁਣ ਇੱਦਾਂ ਬੱਚਾ ਸਿਕਿਉਰ ਨਹੀਂ, ਇੱਕਦਮ ਉੱਠ ਕੇ ਆਉਂਦਾ, ਮਾਂ ਪੇਰੈਂਟਸ ਘਰੇ ਨਹੀਂ ਹੈਗੇ, ਤੁਸੀਂ ਕਨਫਰਮ ਤਾਂ ਕਰੋ ਨਾ ਨੋਟਿਸ ਦਾ। ਇੱਦਾਂ ਤਾਂ ਕੱਲ੍ਹ ਨੂੰ ਸਰ ਕਿਸੇ ਨਾਲ ਵੀ ਕੋਈ ਵੀ ਬਣਦੀ ਆ ਕੇ ਕਰਕੇ ਚਲੇ ਜਾਓ। ਅੱਜ ਇਹਨਾਂ ਨਾਲ ਕੀਤੀ ਆ, ਕੱਲ੍ਹ ਨੂੰ ਹੋਰ ਕਿਸੇ ਨਾਲ ਆ ਕੇ ਕੋਈ ਧੱਕੇਸ਼ਾਹੀ ਕਰਕੇ ਚਲੇ ਜਾਓ, ਫਿਰ ਇਨਸਾਫ ਕਿੱਥੋਂ ਮਿਲੇਗਾ?
ਹੁਣ ਸਰ ਸਾਡੀ ਮਿਹਨਤ ਦੀ ਕਮਾਈ ਨਾਲ ਅਸੀਂ ਲਗਾਇਆ, ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਇਹ ਬੇਇਨਸਾਫੀ ਹੈ। ਅਸੀਂ ਪਤਾ ਨਹੀਂ ਕਿਵੇਂ ਮਿਹਨਤ ਕਰਦੇ ਹਾਂ। ਮੇਰੇ ਹਸਬੈਂਡ ਪੰਜ ਜਣੇ ਅਸੀਂ ਖਾਣ ਵਾਲੇ ਹਾਂ, ਇਕੱਲੇ ਉਹ ਪ੍ਰਾਈਵੇਟ ਜੋਬ ਕਰਦੇ ਨੇ ਅਤੇ ਅਸੀਂ ਲਗਾਇਆ ਸੀ ਅਤੇ ਉਹ ਹੁਣ ਸਾਡੇ ਨਾਲ ਬੇਇਨਸਾਫੀ ਹੋਈ ਹੈ। ਸਾਡੇ ਫਿਰ ਦੁਬਾਰਾ ਕਰੇਨ ਨੂੰ ਉੱਪਰ ਚੜ੍ਹਾ ਕੇ ਟੁੱਟਿਆ।
ਤੁਸੀਂ ਦੇਖੋ, ਗੇਟ ਦਾ ਚਕਨਾਚੂਰ ਕਰ ਦਿੱਤਾ, ਥੱਲੇ ਲਾਈਨ ਵੀ ਇੰਨੀ ਚੰਗੀ ਤਰ੍ਹਾਂ ਤੋੜ ਗਏ।
ਦੇਖੋ,
ਗੇਟ ਦਾ ਤਾਂ ਦੇਖਣ ਨੂੰ ਦਿਲ ਨਹੀਂ ਕਰਦਾ ਵੀ ਇੰਨੇ ਗੰਦੇ ਤਰੀਕੇ ਨਾਲ ਸਾਡਾ ਗੇਟ ਟੁੱਟ ਗਿਆ ਹੈ।
ਮੇਰਾ 10 ਸਾਲ ਦਾ ਬੇਟਾ ਉਹ ਰੋ ਰਿਹਾ। ਅੱਜ ਬੱਚੇ ਸਕੂਲ ਨਹੀਂ ਗਏ, ਅੱਜ ਸਾਡਾ ਬੱਚਾ ਰੋ ਰਿਹਾ, ਸਕੂਲ ਨਹੀਂ ਗਏ ਬੱਚੇ,
I hope ਉਹ ਐਕਸ਼ਨ ਲੈਣਗੇ।
ਉਹ ਬੱਚਾ
ਅੱਜ ਮੇਰੀ ਸਿਸਟਰ
ਟੈਨਸ਼ਨ 'ਚ ਹੋ ਗਏ ਨੇ, ਡਿਪਰੈਸ਼ਨ 'ਚ ਹੋ ਗਏ ਨੇ।
ਸਗਾ ਕਹਿ ਰਿਹਾ, ਕਹਿੰਦਾ ਜੱਟ ਇਸ ਤਰ੍ਹਾਂ ਕਰਦੇ ਹੁੰਦੇ ਨੇ ਮੰਮੀ, ਗੇਟ ਢਾਹ ਕੇ ਜਾਂਦੇ ਹੁੰਦੇ।
ਸਵੇਰ ਦੀ ਰੋਈ ਜਾਂਦੀ ਹੈ। ਹਾਂ,
ਕੱਲ੍ਹ ਨੂੰ ਰੋਵੇ, ਕਹਿੰਦਾ ਜੱਟ ਇਸ ਤਰ੍ਹਾਂ ਕਰਦੇ ਹੁੰਦੇ ਨੇ ਮੰਮੀ।
ਮੇਰਾ ਬੱਚਾ ਰੋ ਰਿਹਾ ਜੀ, ਇਹ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ।
ਸਾਡੇ ਨਾਲ ਇਨਸਾਫ ਹੋਣਾ ਚਾਹੀਦਾ।
ਸੋ ਇਨਸਾਫ ਦੀ ਗੱਲ ਕੀਤੀ ਜਾ ਰਹੀ ਹੈ ਤੇ ਇਹ ਉਹ ਸਰਕਾਰੀ ਲੈਟਰਾਂ ਜਿਹੜੀ ਗ੍ਰਾਮ ਗੱਲ ਕੀਤੀ ਜਾਵੇ ਬੀਡੀਪੀ ਆਫਿਸ ਪਹਿਲਾਂ ਮਤਾ ਇਹ ਬੇਨਤੀ ਪੱਤਰ ਜਿੱਥੇ ਵਿੱਚ ਸਭ ਆਂਢ ਗੁਆਂਢ ਦੇ ਲੋਕਾਂ ਨੇ, ਪਿੰਡ ਵਾਸੀਆਂ ਨੇ ਜਿਹੜੇ ਇਸ ਦੇ ਉੱਪਰ ਸਰਪੰਚ ਦੇ ਵੀ ਸਾਈਨ ਹੈਗੇ ਆ, ਪੰਚਾਂ ਦੇ ਵੀ ਸਾਈਨ ਹੈਗੇ, ਉਸ ਦੇ ਬਾਵਜੂਦ ਇਹ ਲੈਟਰ ਦਿਖਾਈ ਜਾਂਦੀ ਬੀਡੀਓ ਸਾਹਿਬ ਨੂੰ ਤੇ ਬੀਡੀਓ ਸਾਹਿਬ ਉਸ ਤੋਂ ਬਾਅਦ ਇੱਕ ਲੈਟਰ ਕੱਢਦੇ ਆ ਤਾਂ ਢਾਉਣ ਦੇ ਆਰਡਰ ਦੀ ਗੱਲ ਕੀਤੀ ਜਾਂਦੀ। ਲੇਕਿਨ ਉਸ ਤੋਂ ਬਾਅਦ ਇੱਕਦਮ ਜਦੋਂ ਇਹ ਦੁਬਾਰਾ ਪਰਿਵਾਰ ਆਪਣੀ ਜਗ੍ਹਾ ਦੀ ਮਲਕੀਅਤ ਦੇ ਡਾਕੂਮੈਂਟ ਦਸਤਾਵੇਜ਼ ਉੱਥੇ ਦਿਖਾਉਂਦੇ ਆ ਤਾਂ ਉਸ ਤੋਂ ਬਾਅਦ ਉਹੀ ਬੀਡੀਓਪੀਓ ਤਾਂ ਉਸੇ ਲੈਟਰ ਦੇ ਆਫਿਸ ਤੋਂ ਉੱਪਰ ਇੱਕ ਲੈਟਰ ਜਾਰੀ ਕਰਦੇ ਕਿ ਇਹ ਜਿਹੜੀ ਜਗ੍ਹਾ ਹੈਗੀ ਹੈ, ਇਹ ਇਸ ਜਗ੍ਹਾ ਦਾ ਪੰਚਾਇਤੀ ਨਾ ਕੋਈ ਲੈਣਾ ਦੇਣਾ ਨਹੀਂ ਹੈ, ਇੱਕ ਪ੍ਰਾਈਵੇਟ ਕਲੋਨੀ ਹੈ ਜਿਸ ਦਾ ਸਾਡਾ ਕਾਰਵਾਈ ਕਰਨੀ ਬਣਦੀ ਨਹੀਂ ਹੈ ਤਾਂ ਨਾ ਸਾਡੀ ਗਲਾਡਾ ਦੀ ਹੈ। ਤਾਂ ਬਿਲਕੁਲ ਇਹ ਜਿਹੜੇ ਲੈਟਰ ਜਾਰੀ ਕੀਤਾ ਸਰਕਾਰੀ ਤਾਂ ਉਹ ਸ਼ਿਕਾਇਤਕਰਤਾ ਬਿਲਕੁਲ ਸਾਈਨ ਵੀ ਗਏ। ਲੇਕਿਨ ਉਸ ਤੋਂ ਬਾਵਜੂਦ ਕੱਲ੍ਹ 18 ਜੁਲਾਈ ਨੂੰ ਜਿਹੜੇ SEO Raghubir Singh ਨਾਲ ਪੁਲਿਸ ਕਰਮੀਆਂ ਲੈ ਕੇ ਆਂਦੇ ਤਾਂ ਘਰ ਦੇ ਵਿੱਚ ਇੱਕ 17 ਸਾਲੇ ਦੀ ਨਾਬਾਲਗ ਲੜਕੀ ਸੀ ਤਾਂ ਬਿਨਾਂ ਕਿਸੇ ਇਤਲਾਹ ਕੀਤੇ, ਉਹਦੇ ਪੇਰੈਂਟਸ ਨਾਲ ਬਿਨਾਂ ਗੱਲਬਾਤ ਕੀਤੇ ਤਾਂ ਸਿੱਧੀ ਆ ਕੇ ਜੇਸੀਬੀ ਨਾਲ ਉਹ ਜਿਹੜਾ ਗੇਟ ਢਾਤਾ। ਕਿਤੇ ਆ ਕੇ ਪਰਿਵਾਰ ਹੁਣ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦਾ। ਜਵਾਨ ਕੁੜੀਆਂ, ਛੋਟਾ ਬੱਚਾ ਆ, ਤਾਂ ਇਲਾਕਾ ਬਾਹਰ ਰਹਿ ਕੇ ਕਿਤੇ ਇੱਦਾਂ ਦੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਘਟਨਾਵਾਂ ਹੁੰਦੀਆਂ ਤਾਂ ਕਿਤੇ ਨਾ ਕਿਤੇ ਪਰਿਵਾਰ ਪੂਰਾ ਸਹਿਮਿਆ ਹੋਇਆ। ਤਾਂ ਇੱਕ ਅਪੀਲ ਕੀਤੀ ਤਾਂ ਮੰਗ ਵੀ ਕੀਤੀ ਪੁਲਿਸ ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਇਹ ਗੇਟ ਆਇਆ, ਕਿ ਜੇ ਉਹਨਾਂ ਕੋਲ ਦਸਤਾਵੇਜ਼ ਹੈ, ਕਿਸ ਬਿਨਾ ਦੇ ਉੱਪਰ ਉਹਨਾਂ ਨੇ ਗੇਟ ਆਇਆ, ਤਾਂ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਰ ਜਗ੍ਹਾ ਪ੍ਰਾਈਵੇਟ ਹੈਗੀ ਤਾਂ ਉਹਨਾਂ ਨੂੰ ਗੇਟ ਉਤਾਰਨ ਦਾ ਕੀ ਅਧਿਕਾਰ ਸੀ? ਤਾਂ ਇਨਸਾਫ ਦੀ ਮੰਗ ਕੀਤੀ ਹੈ ਤੇ ਦੇਖਣਾ ਹੁਣ ਇਹ ਹੋਵੇਗਾ ਵੀ ਐਸਈ ਉੱਪਰ ਤੇ ਜਿਹੜੀ ਕਾਰਵਾਈ ਕੀਤੀ ਹੈ, ਕਿਸ ਬਿਨਾ ਤੇ ਕੀਤੀ ਗਿਆ। ਆਓ ਗੱਲਬਾਤ ਕਰਦੇ ਹਾਂ, ਸਰਪੰਚ ਨਾਲ ਵੀ ਗੱਲ ਕਰਦੇ ਹਾਂ। ਪਹਿਲਾਂ ਉਸ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਉਸ ਪੰਚਾਇਤ ਅਫਸਰ ਨਾਲ, ਰਘਬੀਰ ਸਿੰਘ ਨਾਲ, ਆਖਿਰ ਕੀ ਕਹਿੰਦੇ ਆ ਆਪਣੇ ਇਸ ਸਫਾਈ ਬਾਰੇ।
ਹੈਲੋ।
ਹੈਲੋ, ਗੁੱਡ ਆਫਟਰਨੂਨ ਜੀ।
ਹਾਂਜੀ, ਲੱਖਣ।
ਰਘਬੀਰ ਸਿੰਘ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ।
ਰਘਬੀਰ ਸਿੰਘ ਜੀ, ਸ਼ਰਮਾ ਬੋਲ ਰਿਹਾ ਮੈਂ Dainik Savera ਤੋਂ।
ਹਾਂਜੀ।
ਠੀਕ ਠਾਕ ਹੋ?
ਹਾਂਜੀ ਹਾਂ।
ਇੱਕ ਸਰ, ਚੂੜਪੁਰ ਪਿੰਡ ਦੇ ਅੰਦਰ ਇੱਕ ਨਾ ਤੁਸੀਂ ਇੱਕ ਗੇਟ ਕੋਈ ਤੋੜਿਆ ਗਿਆ ਹੈਗਾ, ਕੋਈ ਜਤਵਿੰਦਰ ਸਿੰਘ ਰੈਜ਼ੀਡੈਂਸ ਹੈ ਸੀ ਕੋਈ, ਠੀਕ ਹੈ?
ਠੀਕ ਹੈ ਜੀ।
ਤੁਹਾਡੀ ਡੈਜ਼ਿਗਨੇਸ਼ਨ ਕੀ ਹੈ ਸਰ?
ਰਘਵੀਰ ਸਿੰਘ SCPO।
SP. ਅੱਛਾ, ਮੈਨੂੰ ਦੱਸੋ, ਇਹ ਤੁਸੀਂ ਕੱਲ੍ਹ ਤੋੜਿਆ ਹੈਗਾ। ਇੱਕ ਤਾਂ ਤੁਹਾਡੇ ਕੋਲ ਮੈਂ ਥਾਣਾ ਪੁਲਿਸ ਦੀ ਹੋਣੀ, ਇੱਕ ਲੈਟਰ ਹੈਗੀ ਹੈ ਸਾਡੇ ਕੋਲ ਵੀ, ਇੱਕ ਲੈਟਰ ਪਈ ਹੈ, ਡੀਸੀ ਸਾਹਿਬ ਵੱਲੋਂ ਵੀ ਹੈਗੀ ਹੈ, ਵੀ ਇਹ ਤਾਂ ਪਰਮਿਸ਼ਨ ਹੀ ਹੈਗੀ ਉਹ ਤਾਂ ਤੋੜਨ ਦੀ, ਵੀ ਸਾਡੀ ਪੰਚਾਇਤੀ ਦੇ ਅੰਦਰ ਆਂਦਾ ਹੀ ਨਹੀਂ ਹੈਗਾ ਇਹ ਮਾਮਲਾ। ਇਹ ਕਿਹਦੀ ਤੁਸੀਂ ਕੀਤਾ ਆਰਡਰ ਤੇ ਉੱਪਰ ਇਹ ਗੇਟ ਆਇਆ?
ਵੀਡੀਓ ਸਾਰੇ ਪੰਚਾਇਤ ਨੂੰ ਆਰਡਰ ਕਰੇ ਸੀ, ਉਹਦੇ ਹੋ ਗਿਆ।
ਕਿਹਦੇ ਆਰਡਰ ਤੇ?
ਪਹਿਲਾਂ ਪੰਚਾਇਤ ਨੂੰ ਆਰਡਰ ਕੱਢੇ ਸੀ, ਉਹ ਆਰਡਰ ਲਾ ਉਹਦੇ ਪੰਚਾਇਤ ਦਾ।
ਨਹੀਂ, ਇਹ ਤਾਂ ਅਗਲਾ ਨੈਕਸਟ ਆਰਡਰ ਤਾਂ ਹੈਗਾ। ਡੇਟ ਕਿਸ ਡੇਟ ਨੂੰ, ਕਿਹੜੀ ਡੇਟ ਸੀ ਉਹ ਵਾਲੀ?
ਉਹ ਪੰਚਾਇਤ ਨੂੰ ਕੱਢੀ ਸੀ ਲੈਟਰ ਜੀ, ਪੰਚਾਇਤ ਨੇ ਲਾਗੂ ਕੀਤਾ, ਪੰਚਾਇਤ ਨੇ ਕਰਾਇਆ ਸਾਰਾ ਕੁਛ।
ਸਰ, ਮੇਰੇ ਕੋਲ ਤਿੰਨੇ ਲੈਟਰਾਂ ਪਈਆਂ ਹੈਗੀਆਂ। ਮੇਰੇ ਕੋਲ ਡੀਸੀ ਸਾਹਿਬ ਵਾਲੀ ਵੀ ਪਈ ਹੈਗੀ ਹੈ, ਗਲਾਡਾ ਵਾਲੀ ਵੀ ਪਈ ਹੈ, ਮੇਰੇ ਕੋਲ ਪੰਚਾਇਤ ਵਾਲੀ ਪਈ। ਤੁਹਾਡੇ ਜਿਹੜੀ ਪਹਿਲਾਂ ਕੀਤਾ ਸੀ, ਹਾਂ ਹਟਾ ਦਿਓ। ਦੂਜੇ ਸਰਪੰਚ ਵਾਲੀ, ਪਰ ਸਰਪੰਚ ਕਿੱਦਾਂ ਕਰਾ ਸਕਦਾ?
ਜਿਹੜੀ ਕਿ ਸਰਪੰਚ ਨੂੰ ਕੱਢੀ, ਸਰਪੰਚ ਨੇ ਕਰਾਇਆ ਜੀ ਕੰਮ ਸਾਰਾ।
ਸਰਪੰਚ ਕਿੱਦਾਂ ਕਰਾ ਸਕਦਾ? ਉਹ ਤਾਂ ਮਤਾ ਪਾਸ ਪਿਆ, ਮਤਾ ਪਾਸ ਹੋਇਆ ਸੀ ਉਹਦੇ ਵਿੱਚ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਕੁਲਬੀਰ ਜੀ ਦੇ ਹਸਬੈਂਡ ਬੋਲ ਰਹੇ ਸੀ? ਹਾਂ, ਅੱਛਾ, ਮੈਂ ਨਾ ਸ਼ਰਮਾ ਬੋਲ ਰਿਹਾ Dainik Savera ਤੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਹਾਲ, ਠੀਕ ਹੋ?
ਹਾਂਜੀ ਹਾਂਜੀ।
ਇੱਕ ਭਾਈ ਸਾਹਿਬ ਨਾ, ਇੱਕ ਇੱਥੇ ਤੁਹਾਡੇ ਇੱਕ ਗੇਟ ਤੋੜਿਆ ਗਿਆ ਹੈਗਾ ਤੁਹਾਡੇ ਚੂੜਪੁਰ ਰੋਡ 'ਤੇ, ਇੱਕ ਪਾਣੀ ਵਾਲੀ ਟੈਂਕੀ ਕੋਲ ਨਾ।
ਠੀਕ ਹੈ ਜੀ।
ਇੱਕ ਮੈਨੂੰ ਪਹਿਲਾਂ ਦੱਸ ਦਿਓ, ਇੱਕ ਤਾਂ ਉਹ ਆਲਰੇਡੀ ਮਤਾ ਵੀ ਪਾਸ ਹੈ, ਉਹਦੀ ਲੈਟਰ ਵੀ ਹੈਗੀ ਹੈ, ਇੱਕ ਡੀਸੀ ਵੱਲੋਂ ਲੈਟਰ ਹੈ, ਉਹ 'ਚ ਵੀ ਨਾ ਤੋੜਨ ਦੀ ਸੰਬੰਧੀ ਹੈ। ਇੱਕੋ ਕਲੋਨੀ ਤਾਂ ਹੈਗੀ ਪ੍ਰਾਈਵੇਟ ਹੈਗੀ ਹੈ। ਜੇ ਮਤਾ ਪਾਸ ਹੋਇਆ ਭਾਈ ਸਾਹਿਬ, ਤਾਂ ਫਿਰ ਉਹ ਤੋੜਨ ਦੀ ਕਿੱਦਾਂ ਪਰਮਿਸ਼ਨ ਆ ਗਈ ਹੈ?
ਠੀਕ ਹੈ ਜੀ।
ਜੇ ਪਹਿਲਾਂ ਪਰਮਿਸ਼ਨ ਸੀ, ਦੂਜੀ ਪਰਮਿਸ਼ਨ ਫੇਕ ਵਾਲੀ ਦਿੱਤੀ ਵੀ ਹੈ, ਉਹ ਹੈਗੀ ਲੈਟਰ ਵੀ, ਉਹ 'ਚ ਨਾ ਤੋੜਨ ਦੀ ਕੋਈ ਗੱਲ ਨਹੀਂ ਲਿਖੀ ਗਈ।
ਹਾਂਜੀ।
ਉਹ ਫਿਰ ਤੋੜਿਆ ਗਿਆ ਗੇਟ ਉਸ ਜਗ੍ਹਾ ਦੇ ਉੱਪਰ, ਕੀ ਕਾਰਨ ਰਿਹਾ?
ਮੈਨੂੰ ਤਾਂ ਕੋਈ ਨਹੀਂ ਪਤਾ ਜੀ।
ਨਹੀਂ, ਪਰ ਤੁਸੀਂ ਮੌਕੇ 'ਤੇ ਮੌਜੂਦ ਹੋਵੋਗੇ ਉਸੇ ਵੀ ਨਹੀਂ ਆ ਤੁਹਾਡੇ ਬਿਨਾਂ?
ਨਹੀਂ ਨਹੀਂ, ਉਹ ਮੈਂ ਤਾਂ ਖੜੂੰਗਾ ਜੀ, ਉੱਤੋਂ ਹੁਕਮ ਹੋਇਆ ਵੀਡੀਓ ਸਾਹਿਬ ਤੋਂ, ਵੀਡੀਓ ਸਾਹਿਬ ਤੋਂ ਕਰੂੰਗਾ।
ਨਹੀਂ, ਪਰ ਵੀਡੀਓ ਪਰ ਹੁਕਮ ਹੋਇਆ, ਪਰ ਜਦ ਦੂਜੀ ਲੈਟਰ ਹੈਗਾ ਫਿਰ ਤੋੜਨ ਦਾ ਮਤਲਬ ਕੀ ਬਣਦਾ ਸੀ ਉਹਨਾਂ ਦੀ? ਤੁਸੀਂ ਫਿਰ ਨਾਲ ਭਾਈ ਕਿੱਦਾਂ ਤੋੜ ਸਕਦਾ?
ਮੈਂ ਤਾਂ ਖੜਾ ਜੀ, ਮੈਂ ਤਾਂ ਨਾ ਲਵਾਉਣ ਚ ਨਾ ਲਵਾਉਣ ਚ ਜੀ।
ਨਹੀਂ, ਤੁਸੀਂ ਮਤਾ ਹੈਗਾ ਕਿ ਲੈਟਰ ਪਈ ਤੁਹਾਡੇ ਮਤੇ ਦੀ।
ਨਾਲੇ ਮਤਾ ਕਿੰਨੇ ਪਾਇਆ ਜੀ? ਉਹ ਕੋਈ ਗੱਲ ਨਹੀਂ, ਉਹ ਕਹੀ ਜਾਣ, ਮਤਾ ਥੋੜਾ ਪਾ ਕੇ ਦਿੱਤਾ ਜੀ ਉਹ।
ਨਹੀਂ, ਉਹ ਮਤਲਬ ਤੁਸੀਂ ਮੰਨਦੇ ਨਹੀਂ ਉਹ ਮਤਾ ਗਲਤ ਆ?
ਹਾਂ, ਮੈਂ ਨਹੀਂ ਮਤਾ ਪਾ ਕੇ ਦਿੱਤਾ।
ਨਹੀਂ, ਜਿਹੜੇ ਬਾਕੀ ਪੰਚਾਂ ਨੇ ਪਾਇਆ ਬੰਦਾ ਉਹ ਗਲਤ ਹੈ ਫਿਰ?
ਹਾਂ, ਮੈਨੂੰ ਕੀ, ਉਹ ਪੰਚਾਂ ਨੂੰ ਪੁੱਛੋ ਜੀ।
ਠੀਕ ਹੈ।